ਹਾਂ ਜੀ, ਸਤਿ ਸ੍ਰੀ ਅਕਾਲ। ਸੋ ਤੁਸੀਂ ਦੇਖ ਰਹੇ ਹੋ YouTube channel Only Truth News 028, Sach di Awaz। ਜਿਵੇਂ ਕਿ ਆਪ ਜੀ ਨੂੰ ਪਤਾ ਹੀ ਹੈ ਕਿ ਸਰਪੰਚੀ ਅਤੇ ਪੰਚੀ ਦੀਆਂ ਜੋ ਚੋਣਾਂ ਨੇ, ਬਹੁਤ ਜ਼ਿਆਦਾ ਮਤਲਬ ਆਪਣੇ ਜ਼ੋਰ ਤੇ ਨੇ। ਆਉਣ ਵਾਲੀ 15 ਤਰੀਕ ਨੂੰ ਸਰਪੰਚੀ ਤੇ ਪੰਚੀ ਦਾ ਜੋ ਇਲੈਕਸ਼ਨ ਆ, ਉਹ ਵੀ ਹੋਣਾ ਹੈ। ਸੋ ਇਸੇ ਦੇ ਮੱਦੇਨਜ਼ਰ ਇੱਕ ਸਾਡੇ ਜੋ ਭਾਈਚਾਰਾ, ਬਾਜ਼ੀਗਰ ਭਾਈਚਾਰਾ, ਉਹਨਾਂ ਨੇ ਇੱਕ ਬਹੁਤ ਵਧੀਆ ਫੈਸਲਾ ਲਿਆ, ਬਹੁਤ ਚੰਗਾ ਐਲਾਨ ਕੀਤਾ ਹੈ। ਇੱਕ ਪਿੰਡ ਪੈਂਦਾ ਹੈ, ਮਹਿਲਾਂ ਚੌਕ ਦੇ ਨਾਲ ਹੈ, ਮਹਿਲਾਂ ਚੌਕ ਦਾ ਹੀ ਹਿੱਸਾ ਹੈ, ਜਿਹਨੂੰ ਆਪਾਂ ਕਹਿੰਦੇ ਹਾਂ ਬਾਜ਼ੀਗਰ ਬਸਤੀ। ਸੋ ਉਹਨਾਂ ਦੇ ਜੋ ਆਪਣੇ ਬਾਜ਼ੀਗਰ ਭਾਈਚਾਰੇ ਦੇ ਲੋਕ ਨੇ ਜਾਂ ਸਾਡੇ ਭਾਈ ਨੇ, ਉਹਨਾਂ ਨੇ ਇੱਕ ਬਹੁਤ ਵਧੀਆ ਫੈਸਲਾ ਲਿਆ। ਉਹਨਾਂ ਨੇ ਇੱਕ ਪੰਜ ਮੈਂਬਰੀ ਕਮੇਟੀ ਬਣਾਈ ਹੈ। ਉਹਨਾਂ ਨੇ ਇਹ ਮੰਨ ਲਓ ਕਿ ਜੋ ਵੀ ਨਸ਼ੇ ਨੂੰ ਪਹਿਲ ਦਿੰਦਾ ਹੈ ਜਾਂ ਨਸ਼ਾ ਵੰਡਦਾ ਹੈ, ਉਹਨਾਂ ਨੇ ਉਹਨਾਂ ਨੂੰ ਵੋਟਾਂ ਨਾ ਦੇਣ ਦਾ ਜੋ ਫੈਸਲਾ ਕੀਤਾ ਹੈ, ਬਹੁਤ ਹੀ ਸ਼ਲਾਘਾਯੋਗ ਹੈ। ਤੇ ਆਪਾਂ ਉਹਨਾਂ ਦੀ ਇੱਕ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਾਂਗੇ। ਚਲੋ ਫਿਰ ਆਪਾਂ ਬਿਨਾਂ ਦੇਰ ਕੀਤੇ ਉਹ ਵੀਡੀਓ ਹੀ ਦੇਖਦੇ ਹਾਂ, ਉਹਨਾਂ ਵੀਰਾਂ ਨੇ ਜੋ ਬਾਜ਼ੀਗਰ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਇਸ ਵੀਡੀਓ ਵਿੱਚ ਕੀ ਕਿਹਾ ਹੈ। ਚਲੋ ਫਿਰ ਬਿਨਾਂ ਦੇਰ ਕੀਤੇ ਦੇਖਦੇ ਹਾਂ ਉਹ ਵੀਡੀਓ।
ਤੇਰਾ ਹੀ ਆਸਰਾ। ਬਾਜ਼ੀਗਰ ਏਕਤਾ ਜਿੰਦਾਬਾਦ! ਬਾਜ਼ੀਗਰ ਏਕਤਾ ਜਿੰਦਾਬਾਦ! ਬਾਜ਼ੀਗਰ ਏਕਤਾ ਜਿੰਦਾਬਾਦ! ਸਾਰੇ ਪਿੰਡ ਨਗਰ ਨਿਵਾਸੀਆਂ ਨੂੰ ਬੇਨਤੀ ਹੈ ਕਿ ਇੱਥੇ ਪੰਜ ਮੈਂਬਰੀ ਕਮੇਟੀ ਬਣ ਚੁੱਕੀ ਹੈ। ਮਹਿੰਦਰ ਰਾਮ, ਰੋਡਾ ਰਾਮ, ਜਗਤਾਰ ਰਾਮ, ਧਰਵਿੰਦਰ ਰਾਮ, ਜਗਸੀਰ ਰਾਮ। ਜਿਨ੍ਹਾਂ ਨੇ ਵੀ ਵੋਟਾਂ ਵਾਸਤੇ ਕੋਈ ਗੱਲ ਕਰਨੀ ਹੈ, ਉਹ ਇਹਨਾਂ ਪੰਜੇ ਬੰਦਿਆਂ ਨੂੰ ਮਿਲੇ ਆ ਕੇ। ਬਾਕੀ ਕੋਈ ਵੀ ਨਗਰ ਦਾ ਬੰਦਾ ਜੇ ਕਿਸੇ ਨੂੰ ਕਹਿੰਦਾ ਹੈ ਕਿ ਵੋਟ ਬਾਜ਼ੀਗਰ ਬਸਤੀ ਦੀ ਬਾਈ ਜੀ ਮੇਰੇ ਕੋਲ ਹੈ ਜਾਂ ਮੇਰੀ ਮੁੱਠੀ 'ਚ ਹੈ, ਉਹਨਾਂ ਦੀ ਵੋਟ ਕੋਈ ਮੁੱਠੀ 'ਚ ਨਹੀਂ, ਨਾ ਹੀ ਸਾਡੀ ਬਸਤੀ ਨੂੰ ਦਾਰੂ, ਭੁੱਕੀ, ਪੈਸਾ, ਇਸ ਤਰ੍ਹਾਂ ਕਿਸੇ ਨੇ ਕੁਝ ਨਹੀਂ ਦੇਣਾ। ਜਦ ਵੀ ਕੋਈ ਵੋਟਾਂ ਦੀ ਗੱਲ ਆਉਂਦੀ ਹੈ, ਮੈਂਬਰ, sarpanch, ਪੰਜੇ ਮੈਂਬਰ ਕਮੇਟੀ ਪੰਜ ਮੈਂਬਰੀ ਬਣ ਚੁੱਕੀ ਹੈ, ਤਾਂ ਇਹਨਾਂ ਨੂੰ ਮਿਲਣਾ ਚਾਹੀਦਾ ਹੈ। ਤਾਂ ਸਾਰਿਆਂ ਦਾ ਇਹੀ ਧੰਨਵਾਦ ਕਰਦੇ ਹਾਂ। ਬਾਜ਼ੀਗਰ ਏਕਤਾ ਜਿੰਦਾਬਾਦ।